ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ, ਜਿੰਦਾਬਾਦ। ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿੰਦਾਬਾਦ, ਜਿੰਦਾਬਾਦ।
ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਕੂਚ ਕਰਨ ਦੇ ਐਲਾਨ ਤੋਂ ਬਾਅਦ punjab ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ ਚੱਲੇ ਕਿਸਾਨਾਂ ਦੇ ਕਾਫਲੇ। ਕਿਸਾਨ ਆਗੂਆਂ ਨੇ ਦੋਸ਼ ਲਗਾਇਆ ਹੈ ਕਿ ਕੇਂਦਰ ਸਰਕਾਰ ਨੇ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਹਨ, ਜਿਸ ਕਾਰਨ ਉਹਨਾਂ ਨੂੰ ਮੁੜ ਦਿੱਲੀ ਵੱਲ ਦਾ ਰੁਖ ਕਰਨਾ ਪੈ ਰਿਹਾ ਹੈ। ਉਹਨਾਂ ਇਹ ਵੀ ਕਿਹਾ ਹੈ ਕਿ ਉਹ ਇਸ ਵਾਰ ਆਪਣੀਆਂ ਮੰਗਾਂ ਮਨਵਾ ਕੇ ਵਾਪਸ ਆਉਣਗੇ। ਇਸ ਵਾਰ ਉਹਨਾਂ ਦੀ ਲੜਾਈ ਆਰ ਅਤੇ ਪਾਰ ਦੀ ਹੈ। ਪਿਛਲੀ ਵਾਰ ਪ੍ਰਧਾਨ ਮੰਤਰੀ ਮੋਦੀ ਨੇ ਅਨਾਉਂਸ ਕੀਤਾ ਸੀ ਕਿ ਦੇਸ਼ ਦੇ ਕਿਸਾਨਾਂ ਦੀਆਂ ਮੰਗਾਂ ਮੰਨ ਲਈਆਂ ਹਨ ਅਤੇ ਕਿਸਾਨ ਜਿਹੜੇ ਸਨ ਉਹ ਪ੍ਰਧਾਨ ਮੰਤਰੀ ਦੇ ਬਿਆਨਾਂ ਤੇ ਵਿਸ਼ਵਾਸ ਕਰਕੇ ਵਾਪਸ ਆ ਗਏ ਸਨ। ਲੇਕਿਨ ਇਸ ਵਾਰ ਦੇਖਦੇ ਹਾਂ ਕਿ ਕਿਸਾਨ ਜਥੇਬੰਦੀਆਂ ਆਪਣੀਆਂ ਮੰਗਾਂ ਮਨਵਾ ਕੇ ਵਾਪਸ ਆਉਂਦੇ ਨੇ ਜਾਂ ਫਿਰ ਪਹਿਲਾਂ ਵਾਂਗ ਸਰਕਾਰ ਵੱਲੋਂ ਭਰੋਸਾ ਦੇ ਕੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਜਾਵੇਗਾ।
ਪ੍ਰਧਾਨ ਜੀ, ਅੱਜ ਦਾ ਕੀ ਪ੍ਰੋਗਰਾਮ ਹੈਗਾ?
ਅੱਜ ਜੀ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਦਿੱਤੀ ਹੋਈ ਕਾਲ ਤੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜ਼ਿਲ੍ਹਾ ਨਵਾਂ ਸ਼ਹਿਰ ਤੋਂ ਜਿਹੜਾ ਜਥਾ ਰਵਾਨਾ ਹੋਣ ਜਾ ਰਿਹਾ, ਜਿਹੜੇ ਕਿ ਸਾਰੇ ਜ਼ਿਲ੍ਹੇ ਦੀ ਜਿਹੜੀ ਇਕੱਤਰ ਹੈਗੀ ਆ, ਇਸ ਵੇਲੇ ਫਿਲੌਰ ਦੇ ਵਿੱਚ ਟਾਈਮ ਰੱਖਿਆ ਤੇ ਅਸੀਂ ਤਾਂ ਸਿਰਫ ਆਪਣੇ ਪਿੰਡ ਤੋਂ ਇੱਥੋਂ ਚੱਲਣ ਲੱਗੇ ਆ ਤੇ ਜਿਹੜਾ ਸਾਰਾ ਜਥਾ ਆ ਉਹ ਫਿਲੌਰ ਟੂਲ ਪਲਾਜ਼ਾ ਤੇ ਇਕੱਠੇ ਹੋਣਗੇ ਤੇ ਉੱਥੋਂ ਫਿਰ ਦਿੱਲੀ ਵੱਲ ਨੂੰ ਕੂਚ ਕਰਨਗੇ।
ਕੀ ਪ੍ਰੋਗਰਾਮ ਹੈਗਾ ਤੇ ਕਿੰਨੀ ਕੁ ਦੇਰ ਦਾ ਤੁਹਾਡਾ ਜਿਹੜਾ ਧਰਨੇ ਦਾ ਦਿੱਲੀ ਦਾ ਪ੍ਰੋਗਰਾਮ ਆ?
ਪ੍ਰੋਗਰਾਮ ਜਿਹੜਾ ਹੈਗਾ ਜੀ, 6 ਮਹੀਨੇ ਦਾ ਅਸੀਂ ਰਾਸ਼ਨ ਲੈ ਕੇ ਚੱਲੇ ਆ। ਜਿਹੜਾ ਇਹ ਪਿਛਲੇ ਜਿਹੜਾ ਮੋਰਚਾ ਸੀਗਾ, ਉਹਦੇ ਵਿੱਚ ਸਰਕਾਰ ਨੇ ਜੋ ਮੰਗਾਂ ਮੰਗ ਕੇ ਲੋਕਾਂ ਨਾਲ ਧੋਖਾ ਕੀਤਾ, ਉਹਨਾਂ ਮੰਗਾਂ ਦੇ ਉੱਤੇ ਦੁਬਾਰਾ ਮੁੜ ਸਰਕਾਰ ਨੂੰ ਝੁਕਾ ਕੇ, ਉਹਨਾਂ ਮੰਗਾਂ ਨੂੰ ਮਨਾ ਕੇ ਅਸੀਂ ਦੁਬਾਰਾ ਵਾਪਸ ਆਉਣ ਲਈ ਜਿੰਨਾ ਵੀ ਅਣਮਿੱਥੇ ਸਮੇਂ ਲਈ ਇਹ ਧਰਨਾ ਚੱਲੂਗਾ, ਘੱਟੋ ਘੱਟ 6-6 ਮਹੀਨੇ ਦਾ ਰਾਸ਼ਨ ਲੈ ਕੇ ਅਸੀਂ ਚੱਲੇ ਹਾਂ।
ਇਹ ਰਾਜਨੀਤਿਕ ਤੌਰ ਤੇ ਚੱਲੇ ਆ ਜਾਂ ਕਿ ਨਿਰੋਲ ਕਿਸਾਨ ਜਥੇਬੰਦੀ ਨੂੰ ਨਾਲ?
ਨਹੀਂ ਜੀ, ਜਿਹੜਾ ਇਹ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਆ, ਉਹਨਾਂ ਦੇ ਵੱਲੋਂ ਔਰ ਸਾਂਝੇ ਫੋਰਮਾਂ ਦੇ ਨਾਲ ਜਿਹੜਾ ਪੂਰੇ ਇੰਡੀਆ ਦੀਆਂ, ਪੂਰੇ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਇਹ ਜਿਹੜੀ ਕਾਲ ਆ ਔਰ ਇਹ ਸਾਰੇ ਇਕੱਤਰਤਾ, ਜਿਹੜਾ ਰਾਜਨੀਤਿਕ ਲੋਕਾਂ ਦੇ ਨਾਲ ਸਾਡਾ ਕੋਈ ਸਰੋਕਾਰ ਨਹੀਂਗਾ ਔਰ ਰਾਜਨੀਤਿਕ ਤੌਰ ਤੇ ਜਿਹੜੇ ਵੀ ਜਥੇਬੰਦੀਆਂ ਵੀ ਸੀਗੀਆਂ, ਅੱਜ ਇਸ ਮੋਰਚੇ ਦੇ ਵਿੱਚੋਂ ਬਾਹਰ ਆ।
ਤੇ ਅੱਜ ਜਿਹੜੀਆਂ ਤੁਹਾਡੀਆਂ ਕਿੰਨੇ ਜਥੇਬੰਦੀਆਂ ਜਿਹੜੀਆਂ ਉਹ ਦਿੱਲੀ ਵੱਲ ਕੂਚ ਕਰਨ ਜਾ ਰਹੀਆਂ?
ਇਹਦੇ ਵਿੱਚ ਜੀ 18 ਜਥੇਬੰਦੀਆਂ ਦਾ ਪਹਿਲਾਂ ਸੀਗਾ, ਪਰ ਹੁਣ ਕੱਲ੍ਹ ਦੇ ਹੋਰ ਵੀ ਜਥੇਬੰਦੀਆਂ ਨੇ ਸਮਰਥਨ ਦਿੱਤੇ ਆ, ਜਿੱਦਾਂ ਕਿ ਭਾਰਤੀ ਕਿਸਾਨ ਯੂਨੀਅਨ ਦੁਆਬਾ ਤੇ ਹੋਰ ਜਥੇਬੰਦੀਆਂ ਔਰ ਛੋਟੇ ਛੋਟੇ ਜਿਹੜੇ ਹੋਰ ਵੀ ਐਤਕੀ ਨਵੇਂ ਸ਼ਹਿਰ ਦੇ ਵਿੱਚੋਂ ਵੀ ਜਿਹੜਾ ਇੱਕ ਗੰਨਾ ਸੰਘਰਸ਼ ਕਮੇਟੀ ਸੀ, ਉਹਨਾਂ ਨੇ ਵੀ ਕੱਲ੍ਹ ਸਾਥ ਦੇਣ ਦਾ ਵਾਅਦਾ ਕੀਤਾ ਤੇ ਉਹ ਵੀ ਅੱਜ ਰਵਾਨਾ ਹੋਣਗੇ।
ਤੇ ਪਿਛਲੀ ਵਾਰੀ ਜਿਸ ਵੇਲੇ ਗੁਰੂ ਨਾਨਕ ਦੇਵ ਜੀ ਦੇ ਆਗਮਨ ਪੁਰਬ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਐਲਾਨ ਕੀਤਾ ਸੀ ਕਿ ਜਿਹੜੇ ਕਿਸਾਨਾਂ ਦੀਆਂ ਮੰਗਾਂ ਮੰਨ ਲਈਆਂ ਗਈਆਂ, ਕੀ ਐਤਕੀ ਜੇ ਫਿਰ ਕੋਈ ਐਲਾਨ ਉਹ ਕਰਦੇ ਆ, ਉਸ ਨੂੰ ਵਿਸ਼ਵਾਸ ਕਰਕੇ ਤੁਸੀਂ ਵਾਪਸ ਆਓਗੇ?
ਨਹੀਂ ਜੀ, ਜਿਹੜੇ ਕਿਸਾਨ ਜਥੇਬੰਦੀਆਂ ਹੁਣ ਉਹ ਜਾਣ ਚੁੱਕੇ ਆ ਕਿ ਜਿਹੜੀਆਂ ਸਰਕਾਰਾਂ ਆ ਇਹ ਲਾਰਿਆਂ ਦੇ ਵਿੱਚ ਰੱਖ ਕੇ ਲੋਕਾਂ ਨੂੰ ਆਪਣਾ ਟਾਈਮ ਨੂੰ ਟਪਾਉਂਦੀਆਂ ਆ। ਦੋ ਸਾਂਝੀਆਂ ਮੀਟਿੰਗਾਂ ਵੀ ਜਿਹੜੀਆਂ ਹੋਈਆਂ ਜਿਹੜੇ ਸਾਂਝੇ ਫੋਰਮਾਂ ਦੇ ਨਾਲ ਸਰਕਾਰ ਦੀਆਂ, ਉਹਦੇ ਵਿੱਚ ਵੀ ਉਹਨਾਂ ਨੇ ਦੁਬਾਰਾ ਫਿਰ ਉਹੀ ਗੇਮ ਖੇਡਣ ਦੀ ਕੋਸ਼ਿਸ਼ ਕੀਤੀ ਕਿ ਜੀ ਇੱਕ ਕਮੇਟੀ ਬਣਾ ਲਾਂਗੇ MSP ਤੇ। ਛੋਟੇ ਛੋਟੇ ਦੋ ਤਿੰਨ ਮੁੱਦਿਆਂ ਤੇ ਸਹਿਮਤੀ ਬਣਦੀ ਸੀ, ਪਰ ਜਿਹੜੇ ਮੇਨ ਮੁੱਦੇ ਸੀ ਉਹਨਾਂ ਦੇ ਉੱਪਰ ਉਹਨਾਂ ਦੀ ਕੋਈ ਸਹਿਮਤੀ ਨਹੀਂ ਬਣਦੀ ਸੀ। ਔਰ ਐਤਕੀ ਇਹ ਨਹੀਂ ਹੋਊਗਾ ਕਿ ਐਤਕੀ ਉਹਨਾਂ ਦੇ ਧੋਖੇ ਵਿੱਚ ਆ ਕੇ ਅਸੀਂ ਉੱਠ ਕੇ ਨਹੀਂ ਆਉਂਦੇ। ਜਿੰਨਾ ਚਿਰ ਲਿਖਤੀ ਕੋਈ ਫੈਸਲੇ ਨਹੀਂ ਹੁੰਦੇ ਉਹਦੇ ਤੇ ਅਸੀਂ ਉਨਾ ਚਿਰ ਛੱਡ ਕੇ ਦਿੱਲੀ ਵਾਪਸ ਨਹੀਂ ਆਉਂਦੇ।
ਜਿਹੜਾ ਦਿੱਲੀ ਪਹੁੰਚਣਾ, ਤੁਸੀਂ ਉੱਥੇ ਰੁਕ ਕੇ ਪਹੁੰਚਣਾ ਹੈਗਾ punjab ਤੇ ਕਿ ਅੱਗੇ ਲੁਧਿਆਣੇ ਰੁਕ ਕੇ ਜਾਂ ਕਿ ਦਿੱਲੀ?
ਨਹੀਂ ਜੀ ਨਹੀਂ, ਹੁਣ ਅਸੀਂ ਜਿਹੜਾ ਫਿਲੌਰ ਟੂਲ ਪਲਾਜ਼ਾ ਤੇ ਇਕੱਠੇ ਹੋ ਕੇ ਉਸ ਤੋਂ ਬਾਅਦ ਸਿੱਧਾ ਦਿੱਲੀ ਜਾਣ ਦੀ ਇਹ ਤਿਆਰੀ ਆ, ਰਸਤੇ ਵਿੱਚ ਕਿਤੇ ਰੁਕਣਾ ਨਹੀਂ।
ਅੱਜ ਨਵੇਂ ਸ਼ਹਿਰ ਤੋਂ ਜਿਹੜੀਆਂ ਉਹ ਕਿੰਨੇ ਜਥੇਬੰਦੀਆਂ ਤੁਹਾਡੀਆਂ ਨਾਲ ਜਾ ਰਹੀਆਂ?
ਨਵੇਂ ਸ਼ਹਿਰ ਤੋਂ ਫਿਲਹਾਲ ਸਾਡੀ ਇਕੱਲੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਹੀ ਆ, ਹੋਰ ਨਵੇਂ ਸ਼ਹਿਰ ਦੇ ਵਿੱਚੋਂ ਹੋਰ ਕੋਈ ਜਥੇਬੰਦੀ ਨਹੀਂ ਹੈਗੀ। ਤੇ ਇੱਕ ਸਿਰਫ ਗੰਨਾ ਸੰਘਰਸ਼ ਕਮੇਟੀ ਵਾਲਿਆਂ ਨੇ ਕੱਲ੍ਹ ਸਾਡੇ ਨਾਲ ਰਾਬਤਾ ਹੋਇਆ ਸੀ, ਉਹਨਾਂ ਨੇ ਸਾਡੇ ਨਾਲ ਸਾਥ ਦੇਣ ਦਾ ਵਾਅਦਾ ਕੀਤਾ ਤੇ ਉਹ ਵੀ 10 ਵਜੇ ਅੱਜ ਚੱਲਣਗੇ।
ਸਾਨੂੰ ਤਾਂ ਹੀ ਜਾਣਾ
ਜਿਸ ਤਰੀਕੇ ਕਿਸਾਨ ਜਥੇਬੰਦੀਆਂ ਨੇ ਸੈਂਟਰ ਸਰਕਾਰ ਦੇ ਨਾਲ ਗੱਲਬਾਤ ਕਰਨ ਦੇ ਲਈ ਜਿਹੜੀ ਕਾਲ ਦਿੱਤੀ ਸੀ, ਉਹਦੇ ਲਈ ਕੋਈ ਸੋਲੂਸ਼ਨ ਨਿਕਲਿਆ ਨਹੀਂ?
ਦੇਖੋ, ਸਭ ਤੋਂ ਪਹਿਲਾਂ ਤਾਂ ਜਦੋਂ ਅਸੀਂ ਉੱਥੋਂ ਧਰਨਾ ਸਮਾਪਤ ਕਰਕੇ ਚੱਲੇ ਹਾਂ, ਸਰਕਾਰ ਦੇ ਵਾਅਦੇ ਦੇ ਮਗਰ ਅਸੀਂ ਉਹਨਾਂ ਦੇ ਵਾਅਦੇ ਤੇ ਯਕੀਨ ਕਰਕੇ ਚੱਲੇ, ਵਾਪਸ ਆਏ ਸੀ। ਅੱਜ ਜਿਹੜੀ ਸਰਕਾਰ ਕਹਿ ਰਹੀ ਆ, ਹੁਣ ਅਸੀਂ 2 ਮਹੀਨੇ ਤੋਂ ਜਿਹੜਾ ਇਹ 13 ਤਰੀਕ ਦੀ ਕਾਲ ਦਿੱਤੀ ਹੋਈ ਸੀ ਤੇ ਹੁਣ ਵੀ 2 ਮਹੀਨੇ ਦੇ ਵਿੱਚ ਸਰਕਾਰ ਨੇ ਕੋਈ ਸਹਿਰਦਤਾ ਨਹੀਂ ਦਿਖਾਈ। ਸਿਰਫ ਹੁਣ ਇੱਕ ਲਾਰੇ ਲਾਉਣ ਦੇ ਲਈ ਬਿਹਾਫ ਤੇ ਇਸ ਤਰੀਕੇ ਦੇ ਨਾਲ ਉਹਨਾਂ ਨੇ ਸਾਡੇ ਨਾਲ 2 ਮੀਟਿੰਗਾਂ ਜਿਹੜੀਆਂ ਕੀਤੀਆਂ। ਤੇ ਜਿਹੜਾ ਦੂਜੀ ਗੱਲ ਇਹ ਵੀ ਹੈਗੀ ਆ ਕਿ ਜਿਹੜਾ ਸਰਕਾਰ ਦੀ ਸੋਚ ਆ ਉਹ ਸਿਰਫ ਆਪਣਾ ਟਾਈਮ ਟਪਾਉਣਾ ਚਾਹੁੰਦੇ ਕਰਕੇ ਮੂਹਰੇ ਆਉਣ ਵਾਲੀਆਂ ਇਲੈਕਸ਼ਨਾਂ ਆ। ਤੇ ਸਾਡੀ ਜਥੇਬੰਦੀ ਜਾਂ ਹੋਰ ਸਾਰੇ ਸੰਯੁਕਤ ਕਿਸਾਨ ਮੋਰਚੇ ਨੇ ਸਰਕਾਰ ਨੂੰ ਦੱਸਤਾ ਕਿ ਜੇ ਤੁਸੀਂ ਇਹ ਵਾਅਦੇ ਨਹੀਂ ਪੂਰੇ ਕਰ ਸਕੇ ਤਾਂ ਅਸੀਂ ਆਉਣ ਵਾਲੀ ਸਰਕਾਰ ਤੋਂ ਕਰਾਵਾਂਗੇ। ਜਿੰਨਾ ਚਿਰ ਨਵੀਂ ਸਰਕਾਰ ਬਣ ਕੇ ਕਿਸਾਨਾਂ ਦੀਆਂ ਮੁਸ਼ਕਲਾਂ ਨੂੰ ਹੱਲ ਨਹੀਂ ਕਰਦੀ, ਉਨਾ ਚਿਰ ਅਸੀਂ ਵਾਪਸ ਨਹੀਂ ਆਉਂਦੇ।
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਜਿੰਦਾਬਾਦ।
ਜਿੰਦਾਬਾਦ,
ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ
ਜਿੰਦਾਬਾਦ, ਜਿੰਦਾਬਾਦ।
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 ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ
ਜਿੰਦਾਬਾਦ, ਜਿੰਦਾਬਾਦ।
ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ।
ਜਿੰਦਾਬਾਦ, ਜਿੰਦਾਬਾਦ।